ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਡਾਈਟ ਸੈਲਡ ਰੈਸਪੀ ਬਾਰੇ ਦੱਸਾਂਗੇ। ਇਹ ਮਤਲਬ ਕੀ ਹੈ, ਮੈਂ ਮਤਲਬ ਫੋਟੋ ਪਾਈ ਸੀਗੀ ਤੇ ਕਈਆਂ ਨੇ ਮੈਨੂੰ ਪੁੱਛਿਆ ਸੀਗਾ ਵੀ ਇਹ ਕਿੱਦਾਂ ਬਣਦਾ ਹੈਗਾ, ਤੇ ਅੱਜ ਆਪਾਂ ਤੁਹਾਨੂੰ ਡਾਈਟ ਸੈਲਡ ਰੈਸਪੀ ਬਾਰੇ ਆਪਾਂ ਤੁਹਾਨੂੰ ਸਾਰਾ ਉਦਾਂ ਹੀ ਬਣਾ ਕੇ ਦੱਸਾਂਗੇ। ਇਹਦੇ ਵਾਸਤੇ ਤੁਸੀਂ ਕੀ ਲੈਣਾਗਾ? ਇੱਕ ਤਾਂ ਤੁਹਾਨੂੰ ਦਹੀਂ ਚਾਹੀਦੀ ਹੈ, ਚਨੇ ਚਾਹੀਦੇ ਆ, ਤੁਸੀਂ ਕੋਈ ਵੀ ਲੈ ਲਓ, ਵਾਈਟ ਚਨੇ ਲੈ ਲਓ ਜਾਂ ਬਲੈਕ ਚਨੇ ਲੈ ਲਓ, ਸੋਇਆਬੀਨ ਵਾਲਾ ਪਨੀਰ, ਧਨੀਆ, ਇਹ ਆ ਪੁਦੀਨੇ ਦੀ ਚਟਨੀ, ਇੱਕ ਤੁਹਾਨੂੰ ਪਿਆਜ਼ ਚਾਹੀਦਾ ਹੈਗਾ, ਇੱਕ ਲੈਣਾ ਤੁਸੀਂ ਇੱਕ ਲੈ ਲਓ ਆਪਣੇ ਟੇਸਟ ਦੇ ਅਕੋਰਡਿੰਗ, ਅਗਰ ਤੁਸੀਂ ਦੋ ਲੈਣੇ ਆ ਤਾਂ ਦੋ ਲੈ ਲਓ, ਤੇ ਖੀਰਾ ਚਾਹੀਦਾ ਤੁਹਾਨੂੰ ਤੇ ਟਮਾਟਰ ਲੈ ਲਓ ਤੁਸੀਂ। ਇਹਦੇ ਵਿੱਚੋਂ ਮੈਂ ਜਿਹੜੇ ਇਹਦੇ ਬੀਜ ਆ ਉਹ ਰਿਮੂਵ ਕਰਤੇ ਹੈਗੇ। ਤੇ ਹੁਣ ਆਪਾਂ ਇਹਨੂੰ ਤੁਹਾਨੂੰ ਬਣਾਉਣਾ ਦੱਸਾਂਗੇ। ਇਹਦੇ ਵਾਸਤੇ ਤੁਸੀਂ ਕੀ ਕਰਨਾਗਾ, ਪਹਿਲਾਂ ਤਾਂ ਖੀਰੇ ਨੂੰ ਤੁਸੀਂ ਬਰੀਕ ਬਰੀਕ ਕੱਟ ਲਓ। ਬਹੁਤ ਜ਼ਿਆਦਾ ਹੈਲਦੀ ਹੁੰਦਾ ਹੈਗਾ ਤੇ ਬਹੁਤ ਜ਼ਿਆਦਾ ਕੁਆਂਟੀਟੀ ਦੇ ਵਿੱਚ ਇਹਦੇ ਵਿੱਚ ਕੀ ਹੈ, ਪ੍ਰੋਟੀਨ ਹੁੰਦਾ ਹੈਗਾ, ਕਿਉਂਕਿ ਚਨੇ ਵੀ ਬਹੁਤ ਵਧੀਆ ਸੋਰਸ ਹੈ ਪ੍ਰੋਟੀਨ ਦਾ। ਤੇ ਪ੍ਰੋਟੀਨ ਮਤਲਬ ਜਿਹੜਾ ਸੋਇਆਬੀਨ ਵਾਲਾ ਪਨੀਰ ਹੈਗਾ ਉਹ ਤਾਂ ਆਪਾਂ ਵਿੱਚ ਪਾ ਹੀ ਰਹੇ ਹਾਂ, ਉਹਦੇ ਉਹਦੇ ਵਿੱਚ ਵੀ ਵਧੀਆ ਕੁਆਂਟੀਟੀ ਦੇ ਵਿੱਚ ਕੀ ਹੈਗਾ, ਪ੍ਰੋਟੀਨ ਹੁੰਦਾ ਹੈਗਾ। ਇਦਾਂ ਕਰਕੇ ਇਹਨੂੰ ਕੱਟ ਲਓ। ਬਾਕੀ ਤੁਸੀਂ ਆਪਦੀ ਨੀਡ ਦੇ ਅਕੋਰਡਿੰਗ ਇਹਨੂੰ ਉਹ ਕਰ ਸਕਦੇ ਹੋਗੇ ਵੀ ਤੁਹਾਨੂੰ ਜਿੰਨਾ ਕੁ ਚਾਹੀਦਾ ਤੁਹਾਨੂੰ ਖਾਣ ਵਾਸਤੇ ਤੁਸੀਂ ਓਨਾ ਕੁ ਵੀ ਉਹ ਕਰ ਸਕਦੇ ਹੋਗੇ। ਖੀਰਾ ਤੁਸੀਂ ਘੱਟ ਲੈਣਾ, ਪਿਆਜ਼ ਘੱਟ ਲੈਣਾ, ਤਾਂ ਤੁਸੀਂ ਉਹ ਆਪਦੇ ਹਿਸਾਬ ਨਾਲ ਲੈ ਸਕਦੇ ਹੋਗੇ। ਬਰੀਕ ਬਰੀਕ ਪਿਆਜ਼ ਨੂੰ ਕੱਟ ਲਓ। ਪਿਆਜ਼ ਵੀ ਹੈ ਜਿਹੜਾ ਉਹ ਬਹੁਤ ਵਧੀਆ ਹੁੰਦਾ ਆਪਣੀ ਹੈਲਥ ਵਾਸਤੇ। ਉਸ ਤੋਂ ਬਾਅਦ ਆਪਾਂ ਟਮਾਟਰ ਪਾਵਾਂਗੇ ਇਹਦੇ ਵਿੱਚ। ਟਮਾਟਰ ਨੂੰ ਵੀ ਆਪਾਂ ਬਰੀਕ ਬਰੀਕ ਕੱਟ ਕੇ ਪਾਵਾਂਗੇ। ਟਮਾਟਰ ਦੇ ਵਿੱਚ ਜਿਹੜੇ ਬਹੁਤ ਬਹੁਤ ਸਾਰੇ ਜਿਹੜੇ ਐਂਟੀਆਕਸੀਡੈਂਟਸ ਹੁੰਦੇ ਹੈਗੇ, ਜਿਹੜੇ ਆਪਣੀ ਸਕਿਨ ਵਾਸਤੇ ਵੀ ਵਧੀਆ ਹੁੰਦੇ ਆ ਤੇ ਆਪਣੀ ਹੈਲਥ ਵਾਸਤੇ ਵੀ ਵਧੀਆ ਹੁੰਦੇ ਹੈਗੇ। ਮੈਂ ਇੰਨਾ ਕੁ ਪਾਉਣੀ ਆ ਟਮਾਟਰ ਇਹਦੇ ਵਿੱਚ, ਜੇ ਤੁਸੀਂ ਚਾਹੋ ਤਾਂ ਮਤਲਬ ਇੱਕ ਪੂਰਾ ਫੁੱਲ ਵੀ ਟਮਾਟਰ ਇਹਦੇ ਵਿੱਚ ਪਾ ਸਕਦੇ ਹੋਗੇ। ਉਸ ਤੋਂ ਬਾਅਦ ਆਪਾਂ ਬਰੀਕ ਬਰੀਕ ਧਨੀਆ ਕੱਟ ਕੇ ਇਹਦੇ ਵਿੱਚ ਪਾਵਾਂਗੇ। ਇਹਦੇ ਨਾਲ ਕੀ ਹੈ, ਨਾਲੇ ਤਾਂ ਟੇਸਟ ਵਧੀਆ ਹੋ ਜਾਂਦਾ ਹੈਗਾ ਆਪਣੇ ਸੈਲਡ ਦਾ, ਤੇ ਨਾਲੇ ਜਿਹੜਾ ਧਨੀਆ ਹੈਗਾ ਉਹ ਹੈਲਥ ਵਾਸਤੇ ਆਪਣੀ ਵਾਸਤੇ ਸਹੀ ਹੁੰਦਾ ਹੈਗਾ। ਇੱਦਾਂ ਬਰੀਕ ਬਰੀਕ ਕੱਟ ਕੇ ਤੁਸੀਂ ਧਨੀਆ ਪਾ ਦਿਓ। ਫਿਰ ਆਪਾਂ ਇਹਦੇ ਵਿੱਚ ਪਨੀਰ ਪਾਵਾਂਗੇ। ਸੋਇਆਬੀਨ ਦਾ ਪਨੀਰ ਹੈਗਾ, ਤੁਸੀਂ ਚਾਹੋ ਤਾਂ ਮਤਲਬ ਦੂਸਰਾ ਪਨੀਰ ਵੀ ਲੈ ਸਕਦੇ ਹੋਗੇ, ਪਰ ਮੈਂ ਹਮੇਸ਼ਾ ਇਹਦੇ ਵਿੱਚ ਸੋਇਆਬੀਨ ਦਾ ਪਨੀਰ ਹੀ ਪਾਉਣੀ ਹੈਗੀ, ਕਿਉਂਕਿ ਮੈਨੂੰ ਸੋਇਆਬੀਨ ਵਾਲਾ ਪਨੀਰ ਵਧੀਆ ਲੱਗਦਾ ਹੈਗਾ।
ਇਦਾਂ ਕਰਕੇ ਇਹਨੂੰ ਮੋਟਾ-ਮੋਟਾ ਕੱਟ ਕੇ ਪਾ ਲਓ ਵੀ ਜਿੱਦਾਂ ਆਪਾਂ ਖਾਵਾਂਗੇ ਤਾਂ ਆਪਾਂ ਨੂੰ ਟੇਸਟ ਵਧੀਆ ਲੱਗਦਾ ਹੈਗਾ ਜਦੋਂ ਆਪਣੀ ਬਾਈਟ ਦੇ ਵਿੱਚ ਆਉਂਦਾ ਹੈਗਾ। ਉਸ ਤੋਂ ਬਾਅਦ ਇਹ ਚਣੇ ਹੈਗੇ, ਉਬਲੇ ਹੋਏ ਤੁਸੀਂ ਚਣੇ ਲੈਣੇ ਆ। ਉਸ ਤੋਂ ਬਾਅਦ ਆਪਾਂ ਚਣੇ ਪਾਵਾਂਗੇ ਇਹਦੇ ਚ। ਜਿੰਨੇ ਚਾਹੋ ਤੁਸੀਂ ਮਤਲਬ ਓਨੇ ਚਣੇ ਪਾ ਸਕਦੇ ਹੋ ਇਹਦੇ ਚ। ਉਸ ਤੋਂ ਬਾਅਦ ਇਹ ਜਿਹੜੀ ਹੈਗੀ ਪੁਦੀਨੇ ਦੀ ਚਟਨੀ ਹੈਗੀ। ਮੈਂ ਟੇਸਟ ਦੇ ਮਤਲਬ ਅਕੋਰਡਿੰਗ ਇਹਦੇ ਵਿੱਚ ਪਾਉਣੀ ਹੁੰਦੀ ਹੈ। ਮੈਨੂੰ ਪੁਦੀਨੇ ਦੀ ਚਟਨੀ ਵਧੀਆ ਲੱਗਦੀ ਹੈ, ਤਾਂ ਕਰਕੇ ਮੈਂ ਇਹਦੇ ਵਿੱਚ ਆਪਦਾ ਟੇਸਟ ਬਣਾਉਣ ਵਾਸਤੇ ਮੈਂ ਪੁਦੀਨੇ ਦੀ ਚਟਨੀ ਪਾਉਣੀ ਹੈ। ਜੇ ਤੁਹਾਨੂੰ ਪੁਦੀਨੇ ਦੀ ਚਟਨੀ ਮੰਨ ਲਓ ਨਹੀਂ ਵੀ ਵਧੀਆ ਲੱਗਦੀ ਹੈਗੀ, ਤਾਂ ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ, ਨਹੀਂ ਪਾਣੀ ਤਾਂ ਨਾ ਪਾਓ, ਤੁਸੀਂ ਇਕੱਲਾ ਇਹਦੇ ਵਿੱਚ ਨਮਕ ਪਾ ਲਓ। ਉਸ ਤੋਂ ਬਾਅਦ ਮੈਂ ਇਹਦੇ ਵਿੱਚ ਦਹੀਂ ਪਾਉਂਗੀ। ਤਿੰਨ ਚਾਰ ਚਮਚੇ ਤੁਸੀਂ ਦਹੀਂ ਦੇ ਪਾ ਲਓ। ਉਸ ਤੋਂ ਬਾਅਦ ਮੈਂ ਇੰਨਾ ਸਾਰਾ ਨਮਕ ਪਾਉਂਗੀ, ਅੱਧਾ ਕੁ ਚਮਚ ਤੁਸੀਂ ਨਮਕ ਦਾ ਪਾ ਲਓ। ਬਾਕੀ ਇਹਦੇ ਵਿੱਚ ਤੁਸੀਂ ਕਾਲੀ ਮਿਰਚ ਪਾਣੀ ਆ, ਕਾਲੀ ਮਿਰਚ ਪਾ ਲਓ, ਉਹ ਵੀ ਆਪਣੀ ਉਹਦੇ ਵਾਸਤੇ ਵਧੀਆ। ਜਿਹੜਾ ਨਮਕ ਪਾਉਂਗੀ ਮੈਂ, ਨਮਕ ਇਹਦੇ ਵਿੱਚ ਮੈਂ ਜਿਹੜਾ ਪਿੰਕ ਵਾਲਾ, ਜਿਹੜਾ ਆਪਾਂ ਸਿੱਧਾ ਨਮਕ ਕਹਿੰਦੇ ਆ, ਮੈਂ ਉਹੀ ਨਮਕ ਪਾਇਆ ਇਹਦੇ ਵਿੱਚ। ਮੈਂ ਵਾਈਟ ਨਮਕ ਨਹੀਂ ਪਾਉਂਦੀ ਹੁੰਦੀ। ਜਿਹੜਾ ਮੇਰਾ ਸੈਲਡ ਹੁੰਦਾ ਨਾ, ਮੈਂ ਉਹਦੇ ਵਿੱਚ ਵਾਈਟ ਨਮਕ ਨਹੀਂ ਯੂਜ਼ ਕਰਦੀ ਹੈਗੀ, ਕਿਉਂਕਿ ਜਿਹੜੇ ਸਿੱਧਾ ਨਮਕ ਹੈ ਇਹ ਆਪਣੀ ਹੈਲਥ ਵਾਸਤੇ ਸਹੀ ਹੈ, ਡਾਈਟਿੰਗ ਵਾਸਤੇ ਵੀ ਸਹੀ ਹੈ। ਇਹ ਨਹੀਂ ਹੈਗਾ ਵੀ ਇਹਨੂੰ ਇਕੱਲੇ ਡਾਈਟਿੰਗ ਵਾਲੇ ਖਾ ਸਕਦੇ ਹੈਗੇ, ਮਤਲਬ ਕੋਈ ਵੀ ਖਾ ਸਕਦਾ। ਜੇ ਆਪਾਂ ਮਤਲਬ ਸੈਲਡ ਨੂੰ ਬਣਾ ਕੇ ਖਾਣਾ ਤਾਂ ਕੋਈ ਵੀ ਖਾ ਸਕਦਾ ਇਹਨੂੰ, ਪਰ ਮੈਂ ਆਪਦੇ ਅਕੋਰਡਿੰਗ ਮੈਂ ਡਾਈਟ ਲਈ ਬਣਾਉਣੀ ਹੁੰਦੀ ਹੈ ਇਹ। ਵੈਸੇ ਆਪਾਂ ਨੂੰ ਖਾਣੇ ਔਖੇ ਲੱਗਦੇ ਆ, ਤਾਂ ਕਰਕੇ ਮੈਂ ਇਦਾਂ ਕਰਕੇ ਬਣਾ ਕੇ ਖਾ ਲੈਣੀ ਹੁੰਦੀ, ਕਿਉਂਕਿ ਚਨੇ ਵੀ ਨਹੀਂ ਆਪਾਂ ਵੈਸੇ ਇੰਨੇ ਇੰਨੇ ਚਨੇ ਖਾ ਨਹੀਂ ਸਕਦੇ ਹੈਗੇਗੇ। ਪਿਆਜ਼ ਨਹੀਂ ਆਪਾਂ ਇਦਾਂ ਕਰਕੇ ਜ਼ਿਆਦਾ ਖਾ ਸਕਦੇ, ਖੀਰਾ ਨਹੀਂ ਖਾ ਸਕਦੇ ਆਪਾਂ ਜ਼ਿਆਦਾ। ਉਸ ਤੋਂ ਬਾਅਦ ਸਾਰੇ ਨੂੰ ਇਹਨੂੰ ਮਿਕਸ ਕਰ ਲਓ। ਇਦਾਂ ਕਰਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ। ਉਸ ਤੋਂ ਬਾਅਦ ਜਿਹੜਾ ਤੁਹਾਡਾ ਸੈਲਡ ਹੈ ਇਹ ਬਣ ਕੇ ਤਿਆਰ ਹੈਗਾ, ਤੁਸੀਂ ਇਹਨੂੰ ਖਾ ਸਕਦੇ ਹੋ। ਤੁਸੀਂ ਇਹਨੂੰ ਬ੍ਰੇਕਫਾਸਟ ਦੇ ਵਿੱਚ ਵੀ ਲੈ ਸਕਦੇ ਹੋਗੇ ਤੇ ਆਪਾਂ ਇਹਨੂੰ ਡਿਨਰ ਦੇ ਵਿੱਚ ਵੀ ਲੈ ਸਕਦੇ ਹਾਂ। ਕਈ ਜਿਵੇਂ ਆਪਾਂ ਡਿਨਰ ਰੋਟੀ ਆਪਾਂ ਸਕਿਪ ਕਰਦੇ ਹਾਂ, ਤਾਂ ਆਪਾਂ ਇਹਨੂੰ ਡਿਨਰ ਦੇ ਵਿੱਚ ਵੀ ਬਣਾ ਕੇ ਲੈ ਸਕਦੇ ਹਾਂ, ਤਾਂ ਆਪਾਂ ਇਹਨੂੰ ਬ੍ਰੇਕਫਾਸਟ ਦੇ ਵਿੱਚ ਵੀ ਲੈ ਲੈ ਸਕਦੇ ਹਾਂਗੇ। ਬਹੁਤ ਵਧੀਆ, ਤੁਸੀਂ ਇੱਕ ਵਾਰੀ ਜ਼ਰੂਰ ਟੇਸਟ ਕਰਕੇ ਦੇਖਿਓ ਤੇ ਸਾਡੀ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। Thank you so much.